ਸ਼ੰਕਰ ਜੀ ਜੀ ਪਹਿਲਾਂ ਤਾਂ ਸਾਡਾ ਜਦੋਂ ਅਸੀਂ ਸੰਕਲਪ ਲੈ ਲੈਂਦੇ ਹਾਂ, ਉਸ ਤੋਂ ਬਾਅਦ ਸਾਡਾ ਕੋਈ ਨਾਮ ਨਹੀਂ। ਸਾਨੂੰ ਸੰਕਲਪ ਤੋਂ ਬਾਅਦ ਭੋਲੇ ਦੇ ਨਾਮ ਨਾਲ ਸੰਬੋਧਨ ਕੀਤਾ ਜਾਂਦਾ। ਸਾਡੇ ਵੱਲੋਂ ਡੇਰੇ ਡੇਰਾ ਸ੍ਰੀ ਟਾਹਲੀ ਵਾਲਾ ਵਿਖੇ ਸੰਕਲਪ ਇਹੀ ਲੈਤਾ ਜਾਂਦਾ ਗਾ, ਇੱਕੀ ਤਰੀਕ ਨੂੰ ਅਸੀਂ ਚੱਲੇ ਸੀ, ਸੰਕਲਪ ਇਹੀ ਲੈਤਾ ਜਾਂਦਾ ਗਾ ਨਗਰ ਖੇੜੇ ਦੀ ਖੁਸ਼ੀ ਦੇ ਲਈ ਔਰ ਆਪਣੇ ਸੁੱਖ ਸ਼ਾਂਤੀ ਦੇ ਲਈ, ਸਾਰੇ ਕਾਵੜੀ ਵੀਰਾਂ ਦੇ ਲਈ, ਜੋ ਵੀ ਕਮੇਟੀਆਂ ਲੰਗਰ ਲਾਉਂਦੀਆਂ ਉਹਨਾਂ ਦੀ ਸੁੱਖ ਸ਼ਾਂਤੀ ਦੇ ਲਈ ਵੀ ਸਾਡਾ ਜਿਹੜਾ ਮਤਲਬ ਕਹਿਣ ਦਾ ਕਾਵੜ ਦਾ ਹੁੰਦਾ ਗਾ ਵੀ ਸੁੱਖ ਸ਼ਾਂਤੀ ਦੇ ਨਾਲ ਭੋਲੇ ਸ਼ੰਕਰ ਜੀ ਮਹਾਰਾਜ ਕਿਰਪਾ ਬਣਾਈ ਰੱਖਣ ਤੇ ਏਦਾਂ ਹੀ ਸੁੱਖ ਸ਼ਾਂਤੀ ਲਈ ਬਣੀ ਰਹੇ। ਸ੍ਰੀ ਟਾਹਲੀ ਵਾਲਾ ਵਿਖੇ ਸਕੂਲ ਟਾਊਨ ਤੋਂ ਇੱਕੀ ਤਰੀਕ ਨੂੰ ਸ਼ਾਮ ਨੂੰ ਚੱਲੇ ਸੀਗੇ ਤੇ ਤੇਈ ਤਰੀਕ ਨੂੰ ਸਵੇਰੇ ਦੋ ਵਜੇ, ਦੁਪਹਿਰੇ ਦੋ ਵਜੇ ਅਸੀਂ ਇੱਥੋਂ ਗੰਗਾ ਜਲ ਭਰ ਕੇ ਅਸੀਂ ਹਰਿਦੁਆਰ ਤੋਂ ਡੇਰਾ ਟਾਹਲੀ ਵਾਲਾ ਚਾਲੇ ਪਾਏ ਸੀਗੇ। ਅਸੀਂ ਦੋ ਦੋ ਵਜੇ ਗੰਗਾ ਜਲ ਚੱਕ ਕੇ, ਗੰਗਾ ਜਲ ਦੀ ਆਰਤੀ ਵਗੈਰਾ ਕਰਕੇ, ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰਕੇ ਅਸੀਂ ਦੋ ਵਜੇ ਉੱਥੋਂ ਚਾਲੇ ਪਾਏ ਸੀ ਹਰਕੀ ਪੈੜੀ ਤੋਂ। ਔਰ ਹੁਣ ਅਸੀਂ ਪਟਿਆਲਾ ਤੋਂ ਘਨੌਰ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਮੋਬਾਈਲ ਸਿਵਰ ਲੱਗਿਆ ਹੋਇਆ, ਚੌਥਾ ਮੋਬਾਈਲ ਸਿਵਰ ਲੱਗਿਆ ਹੋਇਆ ਸਾਡੇ ਰਾਮਪੁਰੇ ਵਾਲੇ ਕਾਵੜੀ ਵੀਰਾਂ ਵੱਲੋਂ। ਤੇ ਸੇਪੋ ਦਾ ਮੋਬਾਈਲ ਸਿਵਰ ਲੱਗਿਆ ਹੋਇਆ, ਜਿਨ੍ਹਾਂ ਦੇ ਪ੍ਰਧਾਨ ਜੀ ਸਾਡੇ ਕਮਲ ਜੀ ਐਡਵੋਕੇਟ ਸਾਹਿਬ ਨਾਲ। ਬਹੁਤ ਵਧੀਆ ਰਹੀ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਏਦਾਂ ਹੀ ਬਣਿਆ ਰਹੇ। ਨੱਚਦੇ ਟੱਪਦੇ ਗੁਣਗਾਨ ਗਾਉਂਦੇ ਹੋਏ ਅਸੀਂ ਹੁਣ ਤੱਕ ਬਹੁਤ ਵਧੀਆ ਆਨੰਦ ਮਾਣਦੇ ਹੋਏ ਇੱਥੇ ਤੱਕ ਪਹੁੰਚੇ ਹਾਂ। ਅੱਗੇ ਵੀ ਸਾਡਾ ਏਦਾਂ ਹੀ ਜਾਪ ਕਰਦੇ ਹੋਏ ਭੋਲੇ ਸ਼ੰਕਰ ਦਾ ਓਮ ਨਮः ਸ਼ਿਵਾਏ ਦਾ ਅਸੀਂ ਏਦਾਂ ਹੀ ਅੱਗੇ ਵੀ ਤੁਰਦੇ ਰਹਾਂਗੇ।
ਬਮ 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 ਬਮ।
ਸੰਕਲਪ ਨਹੀਂ ਦਾ ਭੱਜ ਕੇ
ਜੈ ਭੋਲੇ ਦੀ।
ਜੈ ਭੋਲੇ ਦੀ, ਜੈ ਭੋਲੇ ਦੀ, ਭੋਲੇ ਦੀ, ਜੈ ਭੋਲੇ ਦੀ।
ਤੂੰ ਘਰੇ ਉਹ ਵਰਤਦੇ ਰਹਿੰਦੇ ਆਪਾਂ ਤਾਂ।
ਬਾਬਾ ਕਿਉਂ ਛੇਤੀ ਭੱਜ ਕੇ ਬੜਾ ਨਾਲ ਹੋ।
ਜੈ ਭੋਲੇ ਦੀ।